ਇਹਨਾਂ 'ਚ ਸਭ ਤੋਂ ਜ਼ਿਆਦਾ ਜ਼ਰੂਰੀ ਸੀ ਪਿੱਪਲ। ਆਹ ਦੇਖੋ, ਇਹ ਬੇਟਾ ਪਿੱਪਲ ਦਾ ਦਰਖਤ ਆ ਇੱਕ। ਇਹ ਪੁਰਾਣੇ ਪਿੰਡਾਂ 'ਚ ਤੁਹਾਨੂੰ ਮਿਲੂਗਾ, ਅੱਜ ਵੀ ਲੱਗੇ ਸੱਥਾਂ ਦੇ ਵਿੱਚ, ਆਪਣੇ ਖੇਤਾਂ 'ਚ ਲੱਗੇ। ਇਹ ਪਿੱਪਲ ਇੰਨਾ ਗੁਣਕਾਰੀ ਦਰਖਤ ਆ, ਇਹ ਜਿਹੜਾ ਹੈਗਾ ਚੌਵੀ ਘੰਟੇ ਆਕਸੀਜਨ ਦਿੰਦਾ, ਚੌਵੀ ਘੰਟੇ ਦਿਨ ਰਾਤ ਇਹ ਆਕਸੀਜਨ ਛੱਡਦਾ ਸਾਡੇ ਲਈ, ਸਾਡੇ ਜ਼ਿੰਦਗੀ ਜੀਣ ਲਈ। ਔਰ ਇਹਦੇ ਤੋਂ ਇਹਦੇ ਜਿਹੜੇ ਛਿੱਲੜ ਆ, ਇਹ ਜਿਹੜੇ ਹੈਗੇ ਆ, ਇਹ ਐਂਟੀਬਾਇਓਟਿਕ ਹੈਗੇ। ਇਹ ਜਿਹੜੇ ਛਿੱਲੜ ਆ ਦਵਾਈਆਂ ਲਈ ਕੰਮ ਆਉਂਦੇ। ਇਹ ਇਹਦੇ ਇਹ ਇਹਦੇ ਦਰਖਤ ਤੋਂ ਥੋੜਾ ਜਿਹਾ ਦੁੱਧ, ਚਿੱਟੇ ਰੰਗ ਦਾ ਦੁੱਧ ਜਿਹਾ ਨਿਕਲਦਾ ਇਹ ਨਾ, ਉਹਦੀ ਦਾਤਨ ਇੰਨਾ ਗੁਣਕਾਰੀ ਆ, ਤੁਹਾਨੂੰ ਕਿੰਨੇ ਤੋਂ ਕਿੰਨਾ ਖਤਰਨਾਕ ਬੁਖਾਰ ਲੱਗਾ ਹੋਵੇ, ਚੜਿਆ ਹੋਵੇ, ਕੋਈ ਹੋਵੇ, ਇਹਦੀ ਥੋੜੀ ਤੋੜ ਕੇ ਦਾਤਨ ਕਰ ਲਓ ਤੁਸੀਂ, ਉਹਦੀ ਦਾਤਨ ਕਰਕੇ ਕਚੂਲੀ ਕਰ ਲਓ, ਤੁਹਾਨੂੰ ਬੁਖਾਰ ਲੱਥ ਜੂਗਾ। ਇਹ ਇੰਨਾ ਗੁਣਕਾਰੀ ਆ, ਠੀਕ ਹੈ। ਪਿੱਪਲ ਹੈਗਾ। ਪਿੱਪਲ ਤੋਂ ਬਾਅਦ ਤੁਹਾਨੂੰ ਮੈਂ ਦੱਸਦਾ, ਇਹ ਹੈਗਾ ਬੇਟਾ ਸੁਹਾਂਜਣਾ ਦਾ ਦਰਖਤ। ਦੇਖੋ, ਅੱਜ ਛੋਟੇ ਜਿਹੇ ਬੱਚੇ ਆ, ਜਦੋਂ ਤੁਸੀਂ ਛੋਟੇ ਜਿਹੇ ਹੁੰਦੇ ਸੀ, ਪਰ ਇਹਨੂੰ ਆਪਾਂ ਵੱਡੇ ਕਰਾਂਗੇ। ਇਹ ਬਹੁਤ ਵਧੀਆ ਦਰਖਤ ਆ। ਇਹ ਆਪਣੇ ਅਚਾਰ ਲਈ, ਆਪਣੀ ਸਬਜ਼ੀਆਂ ਲਈ, ਆਪਣੀ ਪੇਟ ਦੀ ਬਿਮਾਰੀਆਂ ਲਈ। ਸੁਹਾਂਜਣਾ ਦੀਆਂ ਫਲੀਆਂ ਤੁਸੀਂ ਆਮ ਦੇਖੀਆਂ ਹੋਣਗੀਆਂ, ਸਬਜ਼ੀ ਬਣਦਾ, ਇਹ ਉਹਦੀ ਵਰਤੋਂ ਲਈ ਆਉਂਦਾ। ਬਹੁਤ ਵਧੀਆ ਵ੍ਰਿਕਸ਼ ਹੈ ਇਹ ਬੇਟਾ। ਇਹ ਹੈਗੀ ਨਿੰਮ। ਇਹ ਨਿੰਮ ਤਾਂ ਨਾ ਮਤਲਬ ਕਿ ਆਪਣੀ ਜਿੱਦਾਂ ਉਹ ਕਹਿੰਦੇ ਹਿਸਟਰੀ ਖਾਨਦਾਨੀ, ਇਹ ਆਪਣਾ ਬੂਟਾ ਵਾ। ਆਪਣੇ ਪੁਰਾਣੇ ਇਤਿਹਾਸਕਾਰਾਂ ਦੇ ਵਿੱਚ ਜਿਹੜਾ ਆਪਣਾ ਆਯੁਰਵੈਦਿਕ ਦਵਾਈਆਂ ਦੇ ਵਿੱਚ ਨਿੰਮ ਬਾਰੇ ਲਿਖਿਆ ਸਾਡਾ, ਔਰ ਇਹਦੇ ਹੁਣ ਬਾਹਰਲੇ ਮੁਲਕ ਯੂਰਪ ਵਾਲੇ, ਚਾਈਨਾ ਵਾਲੇ ਇਹ ਦੇਸੀ ਨਿੰਮ ਨੂੰ ਲਾ ਰਹੇ ਆ, ਔਰ ਵੀਹ ਵੀਹ ਹਜ਼ਾਰ ਪਲਾਂਟ ਇਕੱਠੇ ਜੰਗਲ ਵਾਂਗੂ ਇਸ ਨਿੰਮ ਦੇ ਲਾ ਰਹੇ, ਦੇਸੀ ਨਿੰਮ ਜਿਹੜੀ ਆਪਣੀ ਸੀ। ਇਹ ਨਿੰਮ ਇੰਨੀ ਗੁਣਕਾਰੀ ਆ, ਇਹ ਇਹ ਜਿੱਧਰ ਨੂੰ ਇਹਦੀ ਹਵਾ ਚੱਲਦੀ ਆ ਜਿੰਨੇ ਏਰੀਏ, ਉਹਦੇ ਵਿੱਚ ਬੈਕਟੀਰੀਆ ਨਹੀਂ ਪੈਦਾ ਹੋਣ ਦਿੰਦੀ ਹੈ। ਇਹਦੇ ਤੋਂ ਬਹੁਤ ਦਵਾਈਆਂ ਬਣਦੀਆਂ ਵਾ, ਬਹੁਤ ਹੀ ਵਧੀਆ ਦਰਖਤ ਹੈ। ਔਰ ਇਹ ਬੇਟਾ ਹੈਗਾ ਜਾਮਣ। ਜਾਮਣ ਤਾਂ ਸਾਰੇ ਖਾਂਦੇ ਹੋਵੋਗੇ, ਕਿੰਨੇ ਸਵਾਦ ਲੱਗਦੇ। ਇਹ ਕੁਦਰਤ ਦਾ ਇੱਕ ਬਹੁਤ ਬਹੁਤ ਹੀ ਵਧੀਆ ਦਰਖਤ ਆ ਜਿਹੜਾ ਪੈਦਾ ਕੀਤਾ ਕੁਦਰਤ ਨੇ। ਔਰ ਇਹ ਸਿਰਫ ਸੀਜ਼ਨ 'ਚ, ਸੀਜ਼ਨ ਮਤਲਬ ਬਾਰਾਂ ਮਹੀਨੇ ਦੇ ਵਿੱਚ ਦੋ ਮਹੀਨੇ ਖਾਣ ਲਈ ਆਉਂਦਾ, ਸਿਰਫ ਦੋ ਮਹੀਨੇ। ਇਹ ਮੀਂਹ ਦੇ ਪਾਣੀ ਨਾਲ ਹੀ ਪੱਕਦਾ ਤੇ ਮੀਂਹ ਦੇ ਪਾਣੀ ਨਾਲ ਹੀ ਖਤਮ ਹੋ ਜਾਂਦਾ ਹੈ ਜਾਮਣ। ਜਾਮਣ ਜਿਹੜਾ ਹੈਗਾ ਇੰਨਾ ਕੁ ਗੁਣਕਾਰੀ ਆ, ਤੁਹਾਡੇ ਗਲਤੀ ਨਾਲ ਖਾਣੇ ਦੇ ਵਿੱਚ ਮੂੰਹ ਦੇ ਅੰਦਰ ਤੁਹਾਡੇ ਵਾਲ ਚਲੇ ਜਾਣ, ਪੇਟ ਦੇ ਅੰਦਰ, ਤੁਹਾਡੇ ਅੰਦਰ ਕੋਈ ਕੱਚ ਦਾ ਛੋਟਾ ਜਿਹਾ ਟੁਕੜਾ ਕਿਸੇ ਸਬਜ਼ੀ ਰੋਟੀ 'ਚ ਖਾਧੇ ਚਲਾ ਜਾਵੇ, ਕਿਤੇ ਛੋਟਾ ਜਿਹਾ ਕੋਈ ਲੋਹੇ ਦੀ ਕੋਈ ਛੋਟੀ ਮੋਟੀ ਪਿੰਨ ਕੋਈ ਉਹ ਅੰਦਰ ਚਲੀ ਜਾਵੇ, ਇੱਕੋ ਇੱਕ ਚੀਜ਼ ਆ ਜਾਮਣ। ਇਹਨੂੰ ਜਦੋਂ ਤੁਸੀਂ ਖਾਓਗੇ ਜ਼ਿਆਦਾ ਰੂਟੀਨ ਦੇ ਵਿੱਚ, ਤੇ ਉਹ ਜਾਮਣ ਹੀ ਆ ਜਿਹੜਾ ਉਹਨੂੰ ਗਾਲ ਕੇ ਬਾਹਰ ਕੱਢ ਦਿੰਦਾ। ਇਹ ਜਾਮਣ ਖੂਬੀਆਂ ਹੈਗੀਆਂ। ਇਹ ਸਾਡੇ ਆਪਣੇ ਪੁਰਾਣੀ ਇਹ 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 ਆਪਣੇ ਇਤਿਹਾਸ ਦੇ ਵਿੱਚ ਲਿਖਿਆ ਇਹ ਦਰਖਤ, ਇਹਨਾਂ ਤੋਂ ਆਪਾਂ ਦੂਰ ਹੋ ਗਏ। ਇਹ ਬੇਟੇ ਬਹੁਤ ਜ਼ਰੂਰੀ ਹੈ ਇਹਨਾਂ ਨੂੰ ਲਾਉਣਾ ਤੇ ਪਾਲਣਾ। ਅੱਜ ਆਪਾਂ ਇਹ ਮੁਹਿੰਮ ਇਹੀ ਸ਼ੁਰੂ ਕਰਨ ਲੱਗੇ ਔਰ ਉਸ ਤੋਂ।